ਲਓ ਜੀ, ਅੱਜ ਨਵਾਂ ਸਵਾਲ ਲੈ ਕੇ ਪਹੁੰਚ ਗਏ ਆ। ਸਵਾਲ ਆਪਣਾ ਇਹ ਆ, ਆਹ ਦੇਖੋ, ਲਾਗੇ ਲਿਆਓ ਕੈਮਰਾ। ਆਹ ਦੇਖੋ, ਚਾਰ ਇੱਟਾਂ ਇੱਧਰ ਨੂੰ ਪਈਆਂ ਆ, ਚਾਰ ਇੱਟਾਂ ਆਹ ਲਾਈਨ 'ਚ ਆ। ਸਹੀ ਆ ਜੀ?
ਹਾਂਜੀ।
ਦੇਖ ਲਓ ਮਿੰਟੂ।
ਦੇਖ ਲਿਆ ਜੀ।
ਕੈਸ਼ ਮੰਗੇ।
ਦੇਖ ਲਈਂ ਭਾਈ।
ਸਵਾਲ ਮੇਰਾ ਪਤਾ ਕੀ ਆ? ਇਹ 'ਚ ਦੋ ਇੱਟਾਂ ਹਿਲਾਣੀਆਂ ਆ।
ਅੱਛਾ ਜੀ।
ਜਿਹੜੀਆਂ ਮਰਜ਼ੀ ਦੋ ਇੱਟਾਂ ਹਿਲਾ ਲਓ। ਆਹ ਲਾਈਨ 'ਚ ਵੀ ਪੰਜ ਹੋ ਜਾਣ, ਆਹ ਲਾਈਨ 'ਚ ਵੀ ਪੰਜ ਹੋ ਜਾਣ, ਚਾਰ ਤੋਂ। ਇੱਟਾਂ ਤੁਹਾਡੇ ਕੋਲ ਚਾਰ ਚਾਰ ਆ, ਇਹਦੀਆਂ ਪੰਜ ਪੰਜ ਬਣਾਉਣੀਆਂ ਆ। ਆਹ ਲਾਈਨ 'ਚ ਵੀ ਪੰਜ ਬਣਾਉਣੀਆਂ ਆ, ਆਹ ਲਾਈਨ 'ਚ ਵੀ ਪੰਜ ਬਣਾਉਣੀਆਂ ਆ। ਲਾਗੇ ਆ ਕੇ ਡਾਇਗਰਾਮ ਦਿਖਾ ਦਿਓ ਕੀ ਆ। ਲਾਗੇ ਆ ਕੇ।
ਆਹ ਲਾਈਨ 'ਚ ਵੀ ਪੰਜ ਬਣਨੇ ਤੇ ਆਹ ਲਾਈਨ
ਇਹ 'ਚ ਵੀ ਪੰਜ, ਇਹ ਚਾਰ ਚਾਰ ਤੋਂ ਪੰਜ ਪੰਜ ਬਣਾਉਣੀਆਂ ਆਪਾਂ।
ਅੱਛਾ ਜੀ।
ਜਿੱਧਰ ਮਰਜ਼ੀ ਦੋ ਚੱਕ।
ਜੋ ਮਰਜ਼ੀ ਕਰ, ਜਿਹੜੀਆਂ ਮਰਜ਼ੀ ਦੋ ਇੱਟਾਂ ਚੱਕ ਲਾ, ਦੋ ਇੱਟਾਂ ਹਿਲਾ ਲਾ। ਦੋ ਇੱਟਾਂ ਚੱਕਣ ਦਾ ਤੇਰੇ ਕੋਲ ਆਪਸ਼ਨ ਆ। ਪੰਜ ਪੰਜ ਹੋ ਜਾਣੀਆਂ ਚਾਹੀਦੀਆਂ। ਹੱਲ ਸਾਡਾ ਤਾਰਾ ਹੀ ਕਰ ਸਕਦਾ ਇਹ ਸਾਨੂੰ।
ਦੂੰਗਾ ਮੈਂ ਤਾਂ ਹੱਲ।
ਕਰੋ ਵੀ ਕਰੋ।
ਆਪਾਂ ਕਰ ਦਈਏ ਜੀ?
ਕਰੋ।
ਕਰੋ ਜੀ ਕਰੋ, ਕਰਨ ਲਈ ਆਏ ਆ।
ਕਰੋ। ਤਾਂ ਹੀ ਸਵਾਲ ਪਾਇਆ ਇਹ।
ਭੰਨ <laughs> ਦੋ ਇੱਟਾਂ ਚੱਕ ਕੇ।
ਭੰਨ ਕੇ ਨਹੀਂ ਕਰਨੀਆਂ ਹੈਗੀਆਂ।
ਹੋਰ?
ਇੱਦਾਂ ਹੀ ਕਰਨੀਆਂ ਸਾਬਤੀਆਂ ਹੀ।
ਅੱਛਾ, ਪੰਜ ਪੰਜ ਇੱਧਰੋਂ ਹੋਏ।
ਪੰਜ ਬਣਾਉਣੀਆਂ, ਪੰਜ ਪੰਜ ਬਣਾਉਣੀਆਂ ਦੋਵੇਂ ਸਾਈਡਾਂ ਤੇ, ਪੰਜ ਉੱਧਰਲੀ ਸਾਈਡ ਤੇ, ਪੰਜ ਇੱਧਰਲੀ ਸਾਈਡ ਤੇ। ਜਿੱਥੇ ਮਰਜ਼ੀ ਚੱਕੋ, ਜਿੱਥੇ ਮਰਜ਼ੀ ਰੱਖੋ, ਜੋ ਮਰਜ਼ੀ ਕਰੋ। ਸਵਾਲ ਆਪਣਾ ਬਿਲਕੁਲ ਸਿੰਪਲ ਆ।
ਚੱਲ ਤਾਰੇ, ਤਾਰੇ ਦਾ ਦਿਮਾਗ ਜ਼ਿਆਦਾ, ਤਾਰਾ ਮਿਸਤਰੀ ਆ ਨਾ ਪੁਰਾਣਾ।
ਕਰੋ, ਕਰੋ। ਲਾਈਨ ਹੀ ਤੇਰੀ ਤਾਂ ਵਿਗੜ ਗਈ ਆ। ਤੇ ਕਰ ਲਾ ਤੂੰ ਆਪਦੇ ਹਿਸਾਬ ਨਾਲ ਕਰ ਲਾ, ਅਸੀਂ ਨਹੀਂ ਤੈਨੂੰ ਕਹਿੰਦੇ। ਦੋ ਇੱਟਾਂ ਹਿਲਾਣੀਆਂ ਆ।
ਪੰਜ।
ਪੰਜ ਪੰਜ ਹੋ ਜਾਣੀਆਂ ਚਾਹੀਦੀਆਂ ਆ।
ਦੋ ਹੀ ਲਹਾਉਣੀਆਂ ਜੀ?
ਹਾਂ। ਜਾਂ ਤੈਨੂੰ ਇੱਕ ਹੋਰ ਆਪਸ਼ਨ ਦੇ ਦੇਣਾ, ਫੇਰ ਰੱਖ ਲਾ ਉੱਥੇ। ਜਾਂ ਰੱਖ ਕੇ ਹੁਣ ਦੁਬਾਰਾ ਫੇਰ ਹਿਲਾ ਕੇ ਕਰ ਦੇ।
ਪੰਜ। ਦੋ ਇੱਟਾਂ ਲਹਾਉਣੀਆਂ ਚਲੋ।
ਹਾਂ, ਆਹ ਲਾਗੇ ਆ ਕੇ ਕਰ ਦੇ ਚੰਗੀ ਤਰ੍ਹਾਂ, ਡਾਇਰੈਕਸ਼ਨ ਆ ਸਵਾਲ ਦਾ ਹੀ। ਬੰਦੇ ਨੂੰ ਕਿਸੇ ਨੂੰ ਗਲਤਫਹਿਮੀ ਨਾ ਹੋਵੇ ਕਿ ਪਤਾ ਨਹੀਂ ਲੱਗ ਰਿਹਾ। ਮੂਹਰੇ ਨਾ ਘੁੰਮ, ਇੱਧਰ ਆ।
ਮੈਂ ਦੇਖਦਾ ਕਰਦਾ ਵੀ।
ਕੈਮਰੇ ਵੱਲ ਨੂੰ ਦਿਖਾ ਤੇਰਾ ਮੂੰਹ ਵੀ, ਪਤਾ ਲੱਗੇ ਅਗਲਿਆਂ ਨੂੰ। ਹੋ ਗਈਆਂ ਪੰਜ।
ਪੰਜ, ਹੁਣ ਉੱਧਰ ਤਿੰਨ ਰਹਿ ਗਈਆਂ।
ਦੋ ਰਹਿ ਗਈਆਂ।
ਤਿੰਨ ਰਹਿ ਗਈਆਂ।
ਤਿੰਨ ਰਹਿ ਗਈਆਂ, ਵਿੱਚ ਗਈਆਂ ਹੋਣੀਆਂ।
ਹਾਂਜੀ, ਕਰੋ ਜੀ, ਤੁਸੀਂ ਵੀ ਕਰ ਦਿੰਦੇ ਹੁੰਦੇ ਹੱਲ।
ਮੰਗੇ ਕਰਤਾ।
ਤਾਰੇ ਚੱਲ ਤਾਂ ਕਰ ਕੋਸ਼ਿਸ਼।
ਕਰੋ, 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 ਕਰੋ। ਬਾਅਦ ਚ ਨਾ ਕਿਹੋ, ਜਵਾਬ ਵੀ ਦਵਾਂਗੇ। ਇਹ ਨਾ ਕਿਹੋ ਕਿ ਸਵਾਲ ਦਾ ਹੱਲ ਹੈ ਨਹੀਂਗਾ। ਕਈ ਵਾਰੀ ਬੰਦੇ ਸਾਨੂੰ ਕਮੈਂਟ 'ਚ ਕਹਿ ਦਿੰਦੇ ਆ, ਸਵਾਲ ਤੁਸੀਂ ਪਾ ਤਾ, ਇਹਦਾ ਹੱਲ ਕੋਈ ਹੈ ਹੀ ਨਹੀਂ ਸੀਗਾ, ਬਣਨੀ ਹੀ ਨਹੀਂ। ਬਣਾ ਕੇ ਵੀ ਦਿਖਾਵਾਂਗੇ, ਜਾਓ। ਦੋ ਇੱਟਾਂ ਹਿਲਾਵਾਂਗੇ, ਪੰਜ ਪੰਜ ਇੱਟਾਂ ਹਰ ਲਾਈਨ ਦੇ ਵਿੱਚ ਬਣਾਵਾਂਗੇ।
ਚਲੋ ਕਰੋ ਫੇਰ ਹੱਲ।
ਕਰ ਮਿੰਟੇ, ਤੂੰ ਕਰ।
ਬਸ।
ਲਾਓ ਦਿਮਾਗ, ਕੋਈ ਚੱਕਰ ਨਹੀਂ। ਹੱਲ ਤਾਂ ਅਸੀਂ ਤਾਂ ਮਿੰਟਾਂ 'ਚ ਕਰ ਦੇਣਾ ਆ, ਸਾਡੇ ਤਾਰੇ ਨਾਲ ਤਾਂ ਕਰ ਤਾਰਾ ਹੀ ਸਕਦਾ ਆ। ਕਰੋ ਜੀ, ਕਰੋ।
آپاں اک روڑے دو بنا سکدے؟
ਰੋੜੇ ਨਹੀਂ ਬਣਾਣੇ, ਰੋੜੇ۔
ਇੱਟਾਂ ਹੀ ਬਣਾਉਣੀਆਂ।
ਇੱਟਾਂ ਹੀ ਬਣਾਣੀਆਂ, ਦੋ ਇੱਟਾਂ ਹਲਾਣੀਆਂ ਤੇ। ਇਹੀ ਤਾਂ ਦਿਮਾਗ ਆ ਤੇਜ਼ ਦਿਮਾਗ। ਇੱਧਰ ਨੂੰ ਦਿਖਾਓ, ਤਾਰੇ ਦਾ ਮੂੰਹ ਦਿਖਾਓ ਤਾਰੇ ਦਾ। ਤਾਰਾ ਹੀ ਬਣਾ ਸਕਦਾ, ਤਾਰਾ ਜ਼ਿਆਦਾ ਇੰਟੈਲੀਜੈਂਟ ਆ।
ਤਾਰਾ ਮਿਸਤਰੀ ਆ ਨਾ ਇਹ।
ਗੇਮ ਅੜ ਗਈ ਆ, ਦੇਖ ਲਓ। ਬਾਅਦ ਚ ਕਿਹੋ ਨਾ ਕਿ ਹੱਲ ਹੈ ਨਹੀਂਗਾ, ਹੱਲ ਵੀ ਕਰਾਂਗੇ।
ਹੁਣ।
ਕਰ ਦਈਏ?
ਕਰੋ, ਕਰੋ।
ਦੱਸੋ।
ਕਰ ਦੋ ਜੀ, ਕਰ ਦੋ।
ਮਾਰਨੀ ਟਰਾਈ?
ਕਰ ਦੋ ਤੁਸੀਂ।
ਦੇਖ ਲਾ।
ਦੇਖ ਲਾ ਤਾਰੇ ਇੱਕ ਵਾਰੀ।
ਆ ਜਾ, ਆ ਜਾ,
ਦੇਖ ਲਾ ਮਾੜੀ ਜਿਹੀ, ਹਲਾ ਹਲੂ ਕੇ ਆ ਜਾ। ਆ ਜਾ, ਆ ਜਾ।
ਮੈਂ ਕਿਹਾ ਨਹੀਂ, ਕਹਿੰਦਾ ਇੱਧਰ ਮੰਗਿਆ, ਕਹਿੰਦਾ ਸੀ ਭੰਨ ਕੇ ਨਾ ਫੇਰ ਤਾਂ ਪੰਜ ਬਣ।
ਨਹੀਂ, ਤੂੰ ਆਪ ਸਹੀ, ਉਦਾਂ ਭੰਨਣੀ ਨਹੀਂ, ਹਲਾ ਕੇ ਦੇਖ। ਤੇਰਾ ਹਲਾਇਆ ਵੀ ਹੋ ਜਾਣਾ, ਤੇਰਾ ਦਿਮਾਗ ਬਹੁਤ ਤੇਜ਼ ਆ ਤੇਰਾ ਉਦਾਂ ਹੀ। ਇੱਧਰ ਆ, ਕਰ ਕਰ, ਛੇਤੀ ਆ।
ਪੰਜ।
ਸਵਾਲ ਤਾਂ ਤੁਹਾਨੂੰ 1 ਮਿੰਟ 'ਚ ਕਰ ਦੇਣਾ ਹੱਲ, ਫਿਰ ਕਰਕੇ ਦਿਖਾਵਾਂਗੇ। ਦੇਖੋ।
ਪੰਜ ਪੰਜ ਕਰਨੀਆਂ।
ਪੰਜ ਪੰਜ ਕਰਨੀਆਂ। ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਚੱਕੋ, ਫੇਰ ਦੁਹਰਾ ਰਿਹਾ, ਜਿੱਥੇ ਮਰਜ਼ੀ ਰੱਖੋ। ਬਾਅਦ ਚ ਇਹ ਨਹੀਂ ਸੋਚਣਾ ਕਿ ਹਾਂਜੀ ਕਿ ਆਹ ਸਾਡੇ ਕੋਲ ਰੋਕ ਲਾਈ ਸੀਗੀ, ਏਦਾਂ ਨਹੀਂ ਅਸੀਂ ਕਰਦੀ, ਏਦਾਂ ਮੈਂ ਵੀ ਕਰ ਲੈਣੀ।
ਦੋ ਚੱਕਣੇ ਵਿੱਚ ਐਡਜਸਟ।
ਵਿੱਚੇ ਐਡਜਸਟ ਕਰਨੀ ਆ।
ਪਰੇ ਹੋ ਤਾਰੇ।
ਆ ਵਜਾ ਮੰਗੀ ਹੋਈ ਮੈਂ ਹੁਣ।
ਪਰੇ ਹੋ ਜਾ ਹੁਣ।
ਕਰਾ ਦੇ ਮੈਂ।
ਐਡਜਸਟ ਵਿੱਚੇ।
ਇੱਧਰੋਂ ਮੋਹਰੇ ਹੋ ਕੇ ਦੱਸ, ਮੋਹਰੇ ਹੋ ਕੇ, ਉਹ ਦੂਜਾ ਨਾ ਕੈਮਰੇ ਤੇ। ਇੱਧਰ ਨੂੰ ਹੋ ਕੇ ਕਰ ਯਾਰ, ਇੱਧਰੋਂ ਹੋ ਕੇ ਕਰ।
ਇੱਕ ਚੁੱਕ ਲਈ ਆ।
ਹਾਂ, ਇੱਕ ਚੱਕ ਲਈ, ਇੱਕ ਹੋਰ ਚੱਕਣੀ ਆ। ਵਾਹ ਜੀ ਵਾਹ ਵਾਹ, ਕਰਤੀ, ਕਰਤੀਆਂ ਜੀ। ਹੋ ਗਈਆਂ? ਹੋ ਗਈਆਂ?
ਇੱਕ ਮਿੰਟ, ਨਹੀਂ ਹੋਈਆਂ ਜੀ।
ਦੋ ਚੁੱਕ ਲਈਆਂ।
ਫਿਰ ਰੱਖ ਦੇ ਉੱਥੇ।
ਇੱਥੇ ਰੱਖ ਦੇ, ਪਰੇ ਹੋ ਜਾ ਹੁਣ।
ਦੋ ਚੁੱਕ ਲਈਆਂ।
ਇਹ ਤਾਂ ਕਾਹ ਪਤਾ ਨਹੀਂ ਕੀ ਬਣਾਤਾ ਹੈ ਘੜਗੂੰਗੂ। ਲਓ ਜੀ, ਕਰਨ ਲੱਗੇ ਆ ਹੱਲ। ਕਰਾਂ? ਦੇਖ ਲਓ ਜੀ, ਹਜੇ ਵੀ ਚਾਂਸ ਹੈਗੀ। ਲਓ, ਪਰੇ ਹੋ ਜਾਓ, ਨਹੀਂ ਹੋਣੀ ਤੁਹਾਡੇ ਤੋਂ। ਕਰ ਦਵਾਂ?
ਆਹ ਜਾ ਕੇ ਇੱਥੇ ਰੱਖ ਦੇ, ਇੱਥੇ ਰੱਖ, ਇੱਥੇ ਦੋ ਇੱਟਾਂ।
ਇੱਧਰ ਨੂੰ ਘੁਮਾ ਕੇ ਇਹਨਾਂ।
ਇਹ ਤਾਂ ਉਹੀ ਆ, ਗਿਣਤੀ ਵਧਣੀ ਆ।
ਇਹ ਤਾਂ ਉਹੀ ਚੀਜ਼ ਰਹਿ ਗਈ ਆ।
ਰੱਖਦੀ ਆ।
ਰਹਿਣ ਦਿਓ ਜੀ। ਲਓ ਜੀ, ਆਪਾਂ ਹੁਣ ਤੁਹਾਨੂੰ ਕਿਹਾ ਸੀਗਾ ਜਵਾਬ ਵੀ ਦਵਾਂਗੇ ਤੇ ਦੇਣ ਲੱਗੇ ਆ ਜਵਾਬ। ਦੋ ਇੱਟਾਂ, ਸਵਾਲ ਮੇਰਾ ਇਹ ਸੀ, ਦੋ ਇੱਟਾਂ ਹਲਾਣੀਆਂ ਤੇ ਗਿਣਤੀ ਆਹ ਲਾਈਨ 'ਚ ਵੀ ਪੰਜ ਹੋ ਜਾਵੇ, ਆਹ ਲਾਈਨ 'ਚ ਵੀ ਪੰਜ ਹੋ ਜਾਵੇ। ਠੀਕ ਹੈ ਜੀ, ਇਹੀ ਸਵਾਲ ਸੀਗਾ।
ਦੋ ਚੱਕਣੀਆਂ ਪੈਣੀਆਂ ਉੱਥੇ।
ਆਹ ਦੇਖ ਲਓ ਜੀ, ਇੱਕ ਇੱਟ ਚੱਕ ਲਈ ਆ, ਰੱਖਤੀ ਆ। ਦੂਜੀ ਇੱਟ ਚੱਕ ਲਈ ਆ, ਇੱਥੇ ਰੱਖਤੀ ਆ। ਗਿਣੋ ਤਾਂ ਹੁਣ ਮਾੜਾ ਜਿਹਾ। ਕਹਿੰਦਾ ਮਿੰਟੂ ਕਿੱਦਾਂ ਕਿੰਨੀਆਂ?
ਤਿੰਨ ਤੇ ਦੋ ਪੰਜ।
ਏਦਾਂ ਥੋੜ੍ਹਾ ਦੱਸਿਆ ਵੀ ਉੱਪਰ ਰੱਖਣੀ ਆ, ਬਾਹਰ ਕੱਢਣੀ ਆ।
ਕੀ ਕਿਹਾ ਸੀ? ਕੀ ਕਿਹਾ ਸੀ? ਜੋ ਮਰਜ਼ੀ ਕਰੋ, ਜਿੱਥੇ ਮਰਜ਼ੀ ਚੱਕੋ, ਜਿੱਥੇ ਮਰਜ਼ੀ ਰੱਖੋ। ਇਹ ਤੁਹਾਨੂੰ ਸਵਾਲ ਕਿਹਾ ਸੀਗਾ। ਆਹ ਲਓ ਜੀ, ਹੱਲ ਹੋ ਗਿਆ ਆ।
ਹੱਲ ਹੋ ਗਿਆ ਜੀ, ਹੋ ਗਿਆ।
ਹਾਂਜੀ, ਧੰਨਵਾਦ ਜੀ।
ਚਲੋ ਜੀ।
ਲਓ।